ਜ਼ਿਆਦਾ ਨੌਟੀ ਆ।
ਮੈਂ ਕਿਹਾ ਬਾਬਾ ਜੀ, ਮੌਕਾ ਛੱਡੀ ਦਾ ਕਿ ਨਹੀਂ?
ਨਹੀਂ, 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 ਛੱਡਣਾ ਵੀ ਨਹੀਂ ਹੈਗਾ।
ਇਹ ਤੋਂ ਹੀ ਤਾਂ ਰੋਟੀ ਖਾਣੀ ਆ। ਲੈ।
ਬੇਵਕੂਫਾਂ ਨੂੰ 2 ਰੁਪਏ ਕਿਲੋ ਵਾਲੀ ਕਣਕ ਦੇ ਕੇ ਮਨਾਣਾ ਸੌਖਾ ਹੀ ਆ। ਇਹਨਾਂ ਨਾਲ ਡੀਲ, ਬੇਵਕੂਫਾਂ ਨਾਲ ਡੀਲ, ਸੌਰੀ ਟੂ ਸੇ, ਬਹੁਤ ਕੌੜੀ ਗੱਲ ਆ, ਸਾਡੇ ਭੈਣ ਭਰਾ ਆ। ਨੂੰ ਰਾਣੀ ਬਣ ਕੇ ਦਿਖਾ ਲੂੰਗੀ। ਹੁਣੇ ਤੇਰਾ ਤਿਰੰਗਾ ਲਾਹ ਕੇ ਨਾ, ਹੁਣੇ ਇੱਥੇ ਨੀਲਾ ਨਿਸ਼ਾਨ ਝੁਲਾ ਦਿਆਂਗੀ। ਉਸ ਵੇਲੇ ਇੰਡੀਆ ਦੀ ਪੋਪੂਲੇਸ਼ਨ ਵੀ ਇੰਨੀ ਜ਼ਿਆਦਾ ਨਹੀਂ ਸੀ। ਨਿਹੰਗ ਸਿੰਘਾਂ ਦਾ, ਪੰਥ ਦਾ, ਟਕਸਾਲ ਦਾ ਜ਼ੋਰ ਜ਼ਿਆਦਾ ਸੀ। 1984 ਤੋਂ ਪਹਿਲਾਂ ਬੁੱਢੇ ਦਲ ਦੇ ਨਿੱਕੇ ਨਿੱਕੇ ਭੁਝੰਗੀ 7-7, 8-8 ਸਾਲ ਦੇ 70-70, 80-80 ਬੋਰ ਦੇ ਰਿਵਾਲਵਰ ਕਮਰ ਕੱਸਿਆਂ 'ਚ ਲਾ ਕੇ ਘੁੰਮਦੇ ਹੁੰਦੇ ਸੀ।
ਬਾਕਸਰ ਕਿਉਂ ਕਹਿੰਦੇ ਆ ਤੁਹਾਨੂੰ?
ਪਹਿਲਾਂ ਬਾਕਸਿੰਗ ਕਰਦੇ ਰਹੇ ਆਂ।
ਅੱਛਾ, ਕਿਸੇ ਦੀ ਅੱਖ ਉੱਖ ਕਾਲੀ ਕੀਤੀ ਕਿ ਨਹੀਂ, ਹੈ ਬਾਬਾ ਜੀ? ਹਾਂਜੀ ਵੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। Welcome ਹੈ ਤੁਹਾਡਾ ਨਵੇਂ ਵਲੌਗ ਵਿੱਚ। ਤੇ ਅੱਜ ਥੋੜ੍ਹੀ ਜਿਹੀ ਗੜਬੜੀ ਹੋ ਚੁੱਕੀ, ਕਿਉਂਕਿ ਜੀ ਜਿਨ੍ਹਾਂ ਨੂੰ ਅਸੀਂ ਪੋਡਕਾਸਟ ਤੇ ਬੁਲਾਇਆ ਸੀਗਾ, ਸਤਨਾਮ ਭਾਜੀ ਹੁਣਾਂ ਨੂੰ, ਆਪਣੇ ਮਾਲਪੁਰ ਵਾਲੇ ਨਿਹੰਗ ਸਿੰਘ, ਤੁਹਾਨੂੰ ਪਤਾ ਹੀ ਆ ਵੀ ਜਿਹੜੇ ਸਾਰਿਆਂ ਦੀ ਨ੍ਹੇਰੀ ਲਿਆਉਂਦੇ ਰਹਿੰਦੇ ਆ, ਠੀਕ ਆ। ਤੇ ਉਹਨਾਂ ਨੂੰ ਆਪਾਂ ਪੋਡਕਾਸਟ ਤੇ ਬੁਲਾਇਆ ਸੀ, ਉਹਨਾਂ ਦੀ ਹੋ ਗਈ ਆ ਗੱਡੀ ਖਰਾਬ ਤੇ ਆਪਾਂ ਜਾ ਰਹੇ ਆ ਉਹਨਾਂ ਦੇ ਕੋਲ। ਅਸਲ ਵਿੱਚ ਦੇਖਦੇ ਆ ਕੀ ਮਾਹੌਲ ਆ, ਕੀ ਨਹੀਂ। ਉਹਨਾਂ ਨੂੰ 11 ਵਜੇ ਦਾ ਟਾਈਮ ਦਿੱਤਾ ਸੀ, ਹੁਣ ਟਾਈਮ ਹੋ ਚੁੱਕਾ ਆ 4 ਵੱਜ ਚੁੱਕੇ ਆ, 3:45 ਹੋ ਗਏ ਆ ਮਤਲਬ ਕਿ, ਹਨਾ। ਤੇ ਚਲੋ ਦੇਖਦੇ ਆ। ਹੁਣ ਕਹਿੰਦੇ ਸੀ ਉਹ ਰਈਆ ਤਾਂ ਲੰਘ ਆਏ ਆ, ਮੇਰੇ ਖਿਆਲ ਟੋਲ ਪਲਾਜ਼ਾ ਦੇ ਲਾਗੇ ਆ ਗਏ ਆ। ਹੁਣ ਆਪਾਂ ਵੀ ਬੜੀ ਤੇਜ਼ ਜਾ ਰਹੇ ਆ, ਆਖਰ ਨੂੰ ਵੇਟ ਕਰਕੇ ਅਸੀਂ ਹੌਲੀ ਹੌਲੀ ਜਾ ਰਹੇ ਆਂ। ਭਰਾਵਾ, ਪਤੰਗਾਂ ਨਾ ਲੁੱਟਿਆ ਕਰੋ, ਧਿਆਨ ਨਾਲ ਰਿਹਾ ਕਰੋ, ਪਤੰਗ ਅੰਮ੍ਰਿਤਸਰ 'ਚ ਚੜ੍ਹਦੀ ਵੀ ਬਹੁਤ ਆ। ਸੋ ਬਾਈ ਯਾਰ, ਇੱਕ ਹੋਰ ਮੈਂ ਬੇਨਤੀ ਕਰਨੀ, ਗੱਟੂ ਗੁੱਟੂ ਨਾਲ ਪਤੰਗ ਨਾ ਉਡਾਓ, ਦੂਜੀ ਡੋਰ ਨਾਲ ਹੀ ਉਡਾ ਲਿਆ ਕਰੋ। ਪਰ ਫਿਰ ਵੀ ਦੂਜੀ ਡੋਰ ਵੀ ਫਿਰਦੀ ਫਿਰਦੀ ਉਦੋਂ ਤੱਕ ਗਲੇ 'ਚ ਫੇਰ ਹੀ ਜਾਣੀ ਕਿ ਨਹੀਂ? ਹੋਰ ਸੁਣਾਓ ਫੇਰ ਗੁਰੀ ਭਾਜੀ, ਕੀ ਹਾਲ ਚਾਲ ਆ?
ਬਸ ਵਧੀਆ।
ਓਕੇ ਆ। ਕੀ ਗੱਲ ਅੱਜ ਢਿੱਲੇ ਜਿਹੇ ਆ?
ਢਿੱਲੇ ਕੁਛ ਨਹੀਂ, ਬਸ ਵੋਟਾਂ ਦਾ ਦੌਰ ਚੱਲਦਾ।
ਤੇ ਉਹਦੇ 'ਚ ਤੁਹਾਡਾ ਪ੍ਰੋਫਿਟ ਕੀ ਆ ਜਾਂ ਲਾਸ ਕੀ ਆ ਬਈ?
ਪ੍ਰੋਫਿਟ ਤੇ ਕੁਝ ਨਹੀਂ, ਲਾਸ ਤਾਂ ਕੁਝ ਨਹੀਂ, ਬਸ ਇੱਕ ਨਾ ਕਹਿੰਦੇ ਆ ਨਾ, ਆਪਣਾ ਜਿਹੜਾ ਅਧਿਕਾਰ ਆ ਉਹ ਇਸਤੇਮਾਲ ਕਰਨਾ, ਕਰਕੇ ਆਏ ਆ। ਚਲੋ ਪਤਾ ਨਹੀਂ ਅੱਗੇ ਜਿੱਤਦੇ ਆ ਨਹੀਂ ਜਿੱਤਦੇ, ਉਹ ਤਾਂ ਉਹਨਾਂ ਦੇ ਆ, ਹਨਾ।
ਮੈਂ ਤਾਂ ਕਦੀ ਵੋਟਰ ਕਾਰਡ ਬਣਾਇਆ ਹੀ ਨਹੀਂ, ਨਾ ਮੈਨੂੰ ਲੋੜ ਪਈ ਆ, ਹਨਾ। ਤੇ ਚਲੋ ਮਹਾਰਾਜ ਭਲਾ ਕਰੇ। ਜਦੋਂ ਆਪਣਾ ਕੀ ਕਹਿੰਦੇ ਹੁੰਦੇ ਆ, ਉਹ ਵੀ ਨਹੀਂ ਕਹਿਣਾ, ਉਹਨਾਂ ਨੇ ਕਹਿਣਾ ਵੀ ਜਿਹੜੇ ਦੂਜੇ ਵਿਊਵਰਸ ਆ, ਇਹ ਉਹ ਬੰਦੇ ਆ, ਇਹ ਉਹ ਬੰਦੇ ਆ। ਚਲੋ ਸਾਰਿਆਂ ਨੂੰ ਇੱਕੋ ਜਿਹਾ ਪੱਖ ਜਿਹਾ ਰੱਖਣਾ ਆ ਆਪਾਂ, ਤੇ ਆਪਾਂ ਹੌਲੀ ਹੌਲੀ ਪਹੁੰਚ ਰਹੇ ਆ, ਜਾ ਕੇ ਦੇਖਦੇ ਆ ਕੀ ਮਾਹੌਲ ਆ। ਉਹਨਾਂ ਦੀ ਗੱਡੀ ਨਾ ਗਰਮ ਹੋ ਜਾਂਦੀ ਆ, ਉਹਨਾਂ ਕੋਲ ਹੈ ਵੀ ਗੱਡੀ ਇੰਡੈਵਰ ਆ ਸ਼ਾਇਦ। ਤੇ ਦੇਖਦੇ ਆ ਬਾਕੀ ਕੀ ਮਾਹੌਲ ਆ। ਅਸੀਂ ਮਕੈਨਿਕ ਲੱਭਣ ਦੀ ਕੋਸ਼ਿਸ਼ ਤਾਂ ਕੀਤੀ, ਬਟ ਬਣੀ ਨਹੀਂ ਗੱਲ।
ਸਾਡੇ ਕੋਲ ਗੱਡੀ ਵੀ ਉਹਦੇ ਮਗਰ ਟੋਚਨ ਵੀ ਨਹੀਂ ਪਾ ਸਕਦੇ।
ਟੋਚਨ?
ਟੋਚਨ ਪਾ ਕੇ ਲੈ ਜਾਈਏ ਨਾ।
ਨਹੀਂ ਪੈਣਾ ਟੋਚਨ?
ਨਹੀਂ, ਇੰਨਾ ਨਹੀਂ ਟੋਚਨ ਪੈਣਾ।
ਟੋਚਨ ਵੀ ਨਹੀਂ ਪੈਣਾ, ਇਹ ਵੀ ਚੱਕਰ ਆ ਵੀ ਆਹੋ ਬੰਦਾ ਟੋਚਨ ਹੀ ਪਾ ਲਿਆਵੇ। ਇਹ ਵੀ।
ਬਟ ਇਹ ਹੈ ਕਿ ਕੋਸ਼ਿਸ਼ ਕਰਾਂਗੇ ਕਿ ਉੱਥੇ ਕੋਈ ਮਕੈਨਿਕ ਲਾਗੋਂ ਲੈ ਕੇ ਉਹਨੂੰ ਕਹਾਂਗੇ ਕਿ ਹਾਂ ਵੀ ਤੂੰ ਇਹਨੂੰ ਆਪਣੇ ਕੋਲ ਲਗਾ, ਸਹੀ ਕਰ, ਉਨੀ ਦੇਰ ਆਪਾਂ ਪੋਡਕਾਸਟ ਕਰਕੇ ਆਉਂਦੇ ਆਂ ਤੇ ਫਿਰ ਉਹਨਾਂ ਨੂੰ ਉੱਥੇ ਡਰੋਪ ਕਰਕੇ ਆਵਾਂਗੇ।
ਵੀ ਗੱਡੀ ਜਿਹੜੀ ਆ ਕਿ ਓਨੇ ਟਾਈਮ ਤੱਕ ਸਹੀ ਹੋ ਜਾਵੇ।
ਚਲੋ।
ਮੇਕ ਸ਼ੋਰ ਕਰਦੇ ਆ।
ਦੇਖਦੇ ਹਾਂ ਕੀ ਮਾਹੌਲ ਹੈ, ਕੀ ਨਹੀਂ। ਬਾਬਾ ਜੀ ਸਥਾਨਾਂ ਤੇ ਆ ਗਏ ਆ ਕਿ ਨਹੀਂ ਬਾਬਾ ਜੀ?
ਚੜ੍ਹਦੀ ਕਲਾ ਹੋਈ ਪਈ ਆ ਕੇ।
ਕਿ ਨਹੀਂ? ਸੈਟਅਪ ਕਿੱਦਾਂ ਲੱਗਾ ਬਾਬਾ ਜੀ ਫੇਰ?
ਬਹੁਤ ਵਧੀਆ ਹੈ, ਜੰਗੀ ਆ ਮੋਰਚਾ ਬਈ।
ਪੂਰਾ ਓਕੇ?
ਪੂਰਾ ਜੰਗੀ ਆ।
ਮੈਂ ਕਿਹਾ ਕੋਈ ਨਾ ਕੋਈ ਸੱਪ ਤਾਂ ਕੱਢੀਏ ਜ਼ਰੂਰ, ਕਿ ਨਹੀਂ?
ਕਹਿੰਦਾ ਬਾਬਾ ਜੀ ਹੁਣ ਤੇ ਸੱਪ ਨਾ ਕੱਢਣਾ।
ਏਦਾਂ ਹੋ ਹੀ ਨਹੀਂ ਸਕਦਾ।
ਏਡਾ ਕਿਹੜਾ ਮੇਰੀ ਮੰਮੀ ਨੂੰ ਦਾਜ ਚ ਮਿਲੇ ਆ ਵੀ ਬਾਬਾ ਜੀ ਹੁਣ ਤਾਂ ਸੱਪ ਨਾ ਨਿਕਲੇ। ਕਿ ਨਹੀਂ ਬਾਬਾ ਜੀ? ਕਹਿੰਦੇ ਬਾਬਾ ਜੀ ਹੁਣ ਸੱਪ ਨਾ ਕੱਢਣ, ਉਹ ਤਾਂ ਜੋਗੀ ਕੱਢਦੇ ਹੁੰਦੇ ਆ। ਲਓ ਜੀ, ਇਹ ਕੀ ਆ ਗਿਆ?
ਬਾਲ ਕਿੱਧਰ ਰਹਿ ਗਏ?
ਬਾਲ ਦਾ ਉਹ ਢਹਿ ਢੇਰੀ ਹੋ ਗਏ।
ਓਹੋ ਵਾਹਿਗੁਰੂ, ਕੱਲੀ ਰੇਹੜੀ ਰਹਿ ਗਈ।
ਹੋਰ ਹੋਰ। ਲਓ ਜੀ, ਆ ਜਾਈਏ ਜੀ ਫੇਰ।
ਆ ਜਾ ਜੀ, ਆ ਜਾ ਜੀ, ਮਹਾਰਾਜ।
ਲਓ ਜੀ, ਆਪਣੇ ਸਥਾਨ ਤੇ ਬਿਰਾਜ ਗਏ ਬਾਬਾ ਜੀ ਦੇ। ਖਾਲਸਾ ਵਾਹਿਗੁਰੂ। ਬਾਬਾ ਜੀ, ਫੇਰ ਸਫ਼ਰ ਕਿੱਦਾਂ ਰਿਹਾ ਫੇਰ?
ਸਫ਼ਰ ਪੂਰਾ ਜੰਗੀ ਰਿਹਾ, 8 ਘੰਟੇ ਲੱਗ ਗਏ।
ਪਹਿਲੇ ਪਹਿਲੇ ਇਨਸਾਨ ਆ ਦੁਨੀਆ ਦੇ, ਪਤਾ ਨਹੀਂ ਚਲੋ ਕਿਸੇ ਨਾਲ ਹੋਇਆ ਵੀ ਹੋਵੇ, ਨਾ ਹੋਇਆ ਹੋਵੇ, ਇਹ ਮਾਲਪੁਰ ਤੋਂ ਅੰਮ੍ਰਿਤਸਰ ਤੱਕ 8 ਘੰਟੇ ਲਾਏ ਇਹਨਾਂ ਨੇ।
150 ਕਿਲੋਮੀਟਰ ਸਫ਼ਰ।
ਹੁਣ ਤੁਸੀਂ ਇਹ ਨਾ ਸੋਚਿਓ ਕਿਤੇ ਬਾਬੇ ਤੁਰ ਕੇ ਹੀ ਹੋ ਗਏ ਆ। ਕਿ ਨਹੀਂ ਬਾਬਾ ਜੀ? ਕਿ ਨਹੀਂ? ਬਾਬਾ ਜੀ ਨੇ 1.5 ਘੰਟੇ ਦਾ ਪੋਡਕਾਸਟ ਉਦਾਂ ਹੀ ਕੱਢ ਦਿੱਤਾ, ਦੇਖ ਲਓ। ਹਜੇ ਕਹਿੰਦੇ ਹੋਰ ਗੱਲਾਂ ਹੈਗੀਆਂ ਆ। ਹੈਂ? ਆ ਲਓ ਜੀ, ਬਾਬਾ ਜੀ ਦਾ ਕੈਮਰਾਮੈਨ ਸਟੂਲ ਤੇ ਬੈਠਾ ਆ। ਬਾਕਸਰ ਭਾਈ, ਕਿੱਦਾਂ ਮਜ਼ਾ ਆ ਰਿਹਾ ਕਿ ਨਹੀਂ? ਕਿੰਨਾ ਕੁ ਆ ਰਿਹਾ ਹੈ?
ਆਨੰਦ ਆ ਜੀ, ਪੂਰਾ ਆਨੰਦ ਆ।
ਵੈਸੇ ਬਾਬੇ ਨੂੰ ਲੱਲੂ ਹੀ ਸਮਝਦੇ ਸੀ ਨਾ ਸਾਰੇ। ਮੈਂ ਪਤਾ ਕੀ, ਅਸਲ 'ਚ ਮੇਰਾ ਦਿਮਾਗ ਇਸੇ ਕੰਮ 'ਚ ਜ਼ਿਆਦਾ ਚੱਲਣਾ ਸੀ। ਚਲੋ ਖੱਚਾਂ ਖੁੱਚਾਂ ਤੇ ਜਿਹੜੀਆਂ ਮਾਰ ਲੀਆਂ ਅਸੀਂ, ਇੰਸਟਾ ਤੇ ਮਾਰ ਲੀਆਂ। ਮੈਂ ਬਾਬਾ ਜੀ ਨੂੰ ਇਹ ਕਹੂੰਗਾ, ਬਾਬਾ ਜੀ ਅਰਦਾਸ ਕਰਕੇ ਜਾਓ ਕਿ ਗਰੀਬ ਦਾ ਘਰ ਚੱਲ ਸਕੇ, ਠੀਕ ਆ। ਅਸੀਂ ਵੀ ਮਿਹਨਤ ਕਰਦੇ ਪਏ ਆਂ, ਸਾਡਾ ਵੀ ਕੋਈ ਅੱਗੇ ਗੁਜ਼ਰ ਬਸਰ ਵਧੀਆ ਹੋ ਸਕੇ। ਮੈਂ ਵੀ ਚਾਹੁੰਦਾ ਵੀ ਕੁਝ ਅਸੀਂ ਵੀ ਬਣ ਸਕੀਏ ਯਾਰ। ਹੁਣ ਬਹੁਤ ਹੋ ਗਿਆ, ਬਹੁਤ ਧੱਕੇ ਖਾ ਲਏ। ਤੁਹਾਨੂੰ ਪਤਾ ਹੀ ਹੈ ਜਿਹੜਾ ਗਰੀਬ ਵਿਚਾਰਾ ਸਿੱਖ ਦਬਕੇ ਦੇ ਹੈਗੇ ਆ ਲੋਕ ਜਿਹੜੇ ਥੱਲੇ ਵਾਲੇ, ਜਿਵੇਂ ਕਿ ਅਸੀਂ, ਉੱਠਣਾ ਬਹੁਤ ਮੁਸ਼ਕਲ ਆ, ਕਿ ਨਹੀਂ ਬਾਬਾ ਜੀ? ਉੱਠਣਾ ਬਹੁਤ ਮੁਸ਼ਕਲ ਆ ਤੇ ਗੱਲ ਸਮੇਂ ਦੀ ਤੱਤਸਾਰ ਨਾਲ ਕੀਤੀ ਜਾਵੇ ਤੇ ਬੜੀ ਵਧੀਆ। ਚਲੋ, ਕਿਤੇ ਨਾ ਕਿਤੇ ਜਿਹੜਾ ਕੋਈ ਮਾੜਾ ਬੰਦਾ, ਉਹਨੂੰ ਵੀ ਫਰੀਡਮ ਹੈਗਾ ਆਪਣੀ ਗੱਲ ਰੱਖਣ ਦਾ, ਜਿਵੇਂ ਕਿ ਪੂਜਾ ਸੰਘਾ। ਜੇ ਮੈਂ ਇੱਕ ਕੁੜੀ ਨੂੰ ਲਿਆਂਦਾ, ਉਹਨਾਂ ਨੇ ਲੋਕਾਂ ਨੇ ਮੈਨੂੰ ਬਹੁਤ ਗਾਲ ਵਰਾਈ ਵੀ ਮੈਂ ਕੁੜੀ ਦਾ ਰੱਖ, ਉਹਨੇ ਤਿੰਨ ਵਿਆਹ ਕਰਾਏ ਆ।
ਤੇ ਮੈਂ ਉਹਨੂੰ ਚੱਕ ਲਿਆ ਵੀ ਹਾਂ ਵੀ ਆ ਜਾਓ ਸਾਡੇ ਪੋਡਕਾਸਟ ਤੇ ਆਓ, ਹਨਾ, ਵੀ ਤੁਸੀਂ ਤੱਥ ਸਾਰ ਰੱਖੋ, ਗੱਲ ਰੱਖੋ ਕੋਈ।
ਠੀਕ ਹੈ।
ਤੇ ਉਹ ਕਹਿੰਦੇ ਵੀ ਤੁਸੀਂ ਬੰਦੇ ਚੱਜ ਦੇ ਨਹੀਂ ਲਿਆਉਂਦੇ, ਬੰਦੇ ਯੇ ਵੋ ਫਲਾਣਾ ਢਮਕਾਣਾ, ਹਨਾ।
ਨਹੀਂ, ਇਹੀ ਤਾਂ ਗੱਲ ਆ ਨਾ, ਦੂਜੇ ਦੀ ਗੱਲ ਨੂੰ ਸੁਣਨਾ ਹੀ ਨਹੀਂ ਚਾਹੁੰਦੇ ਹੈਗੇ ਲੋਕ, ਹਨਾ?
ਇਹੀ ਗੱਲ ਆ।
ਚਲਾਈ ਜਾਂਦੇ ਆ। ਹਾਂ। ਅਗਲੇ ਦਾ ਵੀ ਤਾਂ ਦੇਖੋ, ਅਗਲਾ ਕਿਹੜੀ ਸਿਚੁਏਸ਼ਨ 'ਚ ਸਟਕ ਆ।
ਬਿਲਕੁਲ, ਬਿਲਕੁਲ।
ਹੋ ਸਕਦਾ ਤੁਹਾਡੇ ਕੋਲ ਉਸ ਸਿਚੁਏਸ਼ਨ ਦਾ ਸੋਲੂਸ਼ਨ ਹੋਵੇ।
ਹੋ ਸੋਲੂਸ਼ਨ ਹੋਵੇ।
ਹਨਾ, ਪ੍ਰੋਬਲਮ ਦਾ ਸੋਲੂਸ਼ਨ।
ਬਿਲਕੁਲ, ਬਿਲਕੁਲ। ਹਾਂ, ਅੱਜ ਬਾਬਾ ਜੀ ਪੂਰਾ ਜਸ਼ਨੇ ਜਨੂਨ ਚੱਲ ਰਿਹਾ। ਅਕਾਲ।
ਅਕਾਲ।
ਇਹ ਉਧਰ ਫੌਜਾਂ ਆਨੰਦ ਲੈ ਰਹੀਆਂ। ਬਾਬਾ ਜੀ, ਮਜ਼ਾ ਆਇਆ ਫੇਰ ਪੂਰਾ?
ਐ ਆਨੰਦ। ਚੜ੍ਹਦੀ ਕਲਾ ਹੋ ਗਈ, ਵਾਕਿਆ ਸੱਚੀ ਚੜ੍ਹਦੀ ਕਲਾ ਹੋ ਗਈ।
ਨਹੀਂ, ਠੀਕ ਆ ਬਈ।
ਮਤਲਬ ਕਿਤੇ ਆਪਾਂ ਜਾਂਦੇ ਆ, ਕਿਸੇ ਨੂੰ ਮਿਲੇ ਆ, ਦਿਲ ਨੂੰ ਸਕੂਨ ਮਿਲਣਾ ਚਾਹੀਦਾ।
ਬਿਲਕੁਲ, ਬਿਲਕੁਲ ਬਾਬਾ ਜੀ।
ਮਹਾਰਾਜ ਇਸ ਤਰ੍ਹਾਂ ਹੀ ਪ੍ਰੇਮ ਸਲਾਮਤ ਰੱਖਣ।
ਬਿਲਕੁਲ, ਬਿਲਕੁਲ ਬਾਬਾ ਜੀ, ਬਿਲਕੁਲ।
ਵਧੀਆ ਆਨੰਦ ਆਇਆ, ਚੜ੍ਹਦੀ ਕਲਾ ਹੋ ਗਈ।
ਹੋਰ ਫੇਰ ਬਾਕਸਰ ਸਾਹਿਬ, ਕੀ ਮਾਹੌਲ ਆ? ਬਾਕਸਰ ਕਿਉਂ ਕਹਿੰਦੇ ਆ ਤੁਹਾਨੂੰ?
ਪਹਿਲਾਂ ਬਾਕਸਿੰਗ ਕਰਦੇ ਰਹੇ ਆਂ।
ਅੱਛਾ, ਕਿਸੇ ਦੀ ਅੱਖ ਉੱਖ ਕਾਲੀ ਕੀਤੀ ਕਿ ਨਹੀਂ? ਹੈ ਬਾਬਾ ਜੀ, ਉਹ ਅੱਖ ਮੁੱਕਾ ਮੁੱਕਾ ਮਾਰ ਕੇ ਅੱਖ ਕਾਲੀ ਨਹੀਂ ਕਰ ਦਈਦੀ?
ਹੁਣ ਕਿਹੜਾ ਹਟਦਾ ਆ?
ਬਾਹਰ ਕੀਤੀ ਸੀਗੀ।
ਹੈਂ?
ਪਹਿਲਾਂ ਇੰਟਰਨੈਸ਼ਨਲ ਖੇਡਿਆ ਸੀ ਨਾ।
ਅੱਛਾ।
ਉਦੋਂ ਇੰਡੀਆ ਰਿਪਰੈਜ਼ੈਂਟ ਅੰਡਰ 16 ਖੇਡਿਆ ਸੀ।
ਅੱਛਾ, ਤੇ ਫੇਰ ਇੱਧਰ ਮਤਲਬ ਕਿੱਦਾਂ ਆਉਣਾ ਹੋਇਆ ਤੁਹਾਡਾ?
ਅਸੀਂ ਕਾਲਜ ਦੇ ਸੀਗੇ।
ਅੱਛਾ।
ਤੇ ਉੱਥੋਂ ਹੀ ਫਿਰ ਮਹਾਰਾਜ ਨੇ ਕਿਰਪਾ ਕਰਤੀ।
ਨਹੀਂ, ਫੇਰ ਤਾਂ ਠੀਕ ਆ ਵੀ ਮਤਲਬ ਸਿੰਘ ਗੁਣੀ ਵਿਦਵਾਨ ਵੀ ਆ ਹੈ ਨਾਲ ਨਾਲ, ਤੇ ਮਤਲਬ ਜੰਗੀ ਪੈਰਾ ਵੀ ਆ। ਹੁਣ ਮੇਰੀ ਇੱਕ ਗੱਲ ਸੁਣ ਲਓ, ਬਾਕਸਰ ਤੋਂ ਥੋੜ੍ਹਾ ਡਰ ਕੇ ਰਹਿਓ, ਮੁੱਕਾ ਵੀ ਮਾਰ ਦਿੰਦਾ ਆ। ਤੇ ਬਈ ਇਹ ਨਹੀਂ ਵੀ ਜੇ ਤੇਗ ਹੈਗੀ ਕੋਲ, ਹਨਾ, ਮੁੱਕਾ ਵੀ ਪੂਰਾ ਭਰਵਾਂ ਆ।
ਰੋਂਦ ਵੀ ਭਰ ਕੇ ਰੱਖੇ ਹੋਏ ਆ।
ਰੱਖੇ ਆ? ਬਸ ਫੇਰ ਠੀਕ ਆ, ਦਿਖਾ ਦਿਓ ਮਾੜਾ ਜਿਹਾ। ਨਹੀਂ।
ਉੱਥੇ ਹੀ ਰਹਿਣ ਦੀ।
ਨਿਹੰਗਾ ਸਿੰਘਾਂ ਦੇ ਅਸਲੇ ਦੇ ਲਾਇਸੈਂਸ ਜਿਹੜੇ ਵੱਖਰੇ ਹੁੰਦੇ, ਇੱਕ ਤਾਂ ਹੁੰਦੇ ਨਾ ਨੋਰਮਲ ਲਾਇਸੈਂਸ ਜਿਹੜੇ ਆਮ ਸਾਰਿਆਂ ਦੇ ਬਣਦੇ, ਇੱਕ ਨਿਹੰਗਾ ਸਿੰਘਾਂ ਦੇ ਵੱਖਰੇ ਕੋਈ ਲਾਇਸੈਂਸ ਬਣਦੇ ਨੇ?
ਨਿਹੰਗਾ ਸਿੰਘਾਂ ਦੇ ਜਦੋਂ ਇੰਦਰਾ ਗਾਂਧੀ ਦੇ ਨਾਲ ਸਾਡੀ ਸੰਧੀ ਹੋਈ ਸੀ ਨਾ, ਤਾਂ ਉਹ ਮੰਨੀ ਸੀ। ਮਤਲਬ ਵੀ ਫੌਜ ਦੇ ਜਿਹੜੇ ਕੁਝ ਕਾਨੂੰਨ ਆ, ਵੀ ਇੱਕ ਤਾਂ ਸਾਨੂੰ ਉਸ ਵੇਲੇ ਤਾਂ ਸਾਡੀ ਇੰਦਰਾ ਗਾਂਧੀ ਦੇ ਨਾਲ ਗੱਲ ਇਹ ਹੋਈ ਸੀ ਵੀ ਸਾਨੂੰ ਲਾਇਸੈਂਸ ਹੀ ਨਹੀਂ ਚਾਹੀਦਾ। ਤਾਂ ਉਹ ਕਹਿੰਦੀ ਸੀ ਵੀ ਕਿਉਂਕਿ ਫੌਜ ਦੇ ਕੋਲ ਉਸ ਵੇਲੇ ਮਤਲਬ ਸਾਡੇ ਕੋਲ ਸ਼ਸਤਰ ਬਹੁਤ ਸੀਗੇ। 1984 ਤੋਂ ਪਹਿਲਾਂ ਬੁੱਢੇ ਦਲ ਦੇ ਨਿੱਕੇ ਨਿੱਕੇ ਭੁਝੰਗੀ 7-7, 8-8 ਸਾਲ ਦੇ 70-70, 80-80 ਬੋਰ ਦੇ ਰਿਵਾਲਵਰ ਕਮਰ ਕੱਸਿਆਂ 'ਚ ਲਾ ਕੇ ਘੁੰਮਦੇ ਹੁੰਦੇ ਸੀ। ਬਾਬਾ ਸੰਤਾ ਸਿੰਘ ਦੇ ਇੱਥੇ ਕਮਰ ਕੱਸੇ ਦੇ ਵਿੱਚ ਵੱਡਾ ਸਾਰਾ ਰਿਵਾਲਵਰ ਹੁੰਦਾ ਸੀ, ਨੌ ਗੋਲੀਆਂ ਪੈਂਦੀਆਂ ਸੀ ਉਹਦੇ 'ਚ, ਐਡ ਐਡੀਆਂ ਉਂਗਲੀ ਜਿੱਡੀਆਂ ਜਿੱਡੀਆਂ ਗੋਲੀਆਂ। ਇੰਦਰਾ ਗਾਂਧੀ ਨਾਲ ਜਿੱਲੇ ਐਮਰਜੈਂਸੀ ਤੋੜੀ ਨਾ, ਉਸ ਵੇਲੇ ਚਲੋ ਟਕਸਾਲ ਵੀ ਨਾਲ ਜਾਂਦੇ ਰਹੇ, ਹੋਰ ਸੰਤ ਸਮਾਜ ਵੀ, ਸਾਰੇ ਸਾਧੂ ਨਾਲ ਗਏ, ਨਿਹੰਗ ਸਿੰਘ ਵੀ 50,000 ਦੀ ਗਿਣਤੀ ਦੇ ਵਿੱਚ ਨਿਹੰਗ ਸਿੰਘ ਦਿੱਲੀ ਪਹੁੰਚੇ ਉੱਥੇ ਲਾਲ ਕਿਲੇ ਤੇ। ਇੰਦਰਾ ਗਾਂਧੀ ਨੂੰ ਇਹ ਮਤਲਬ ਹੈ ਇੱਕ ਦੱਸਿਆ ਗਿਆ ਸੀ ਵੀ ਹੁਣ ਐਨੀ ਪਾਵਰ ਦੇ ਨਾਲ ਖਾਲਸਾ ਚੜ੍ਹ ਕੇ ਆਇਆ, ਪੂਰੀ ਦਿੱਲੀ ਤੇ ਕਬਜ਼ਾ ਕਰ ਲਵਾਂਗੇ। ਹੁਣ ਜੇ ਤੂੰ ਮਤਲਬ ਹੁਣ ਆਪਣੀ ਹੁਣ ਰਾਜ ਦੇ ਨਸ਼ੇ 'ਚ ਹੁਣ ਤੂੰ ਬਣਨਾ ਚਾਹੁੰਦੀ ਨਾ, ਸਾਨੂੰ ਰਾਣੀ ਬਣ ਕੇ ਦਿਖਾ ਲੂੰਗੀ, ਹੁਣੇ ਤੇਰਾ ਤਿਰੰਗਾ ਲਾਹ ਕੇ ਨਾ ਹੁਣੇ ਇੱਥੇ ਨੀਲਾ ਨਿਸ਼ਾਨ ਝੁਲਾ ਦਿਆਂਗੇ। ਉਸ ਵੇਲੇ ਇੰਡੀਆ ਦੀ ਪੋਪੂਲੇਸ਼ਨ ਵੀ ਇੰਨੀ ਜ਼ਿਆਦਾ ਨਹੀਂ ਸੀ। ਨਿਹੰਗ ਸਿੰਘਾਂ ਦਾ, ਪੰਥ ਦਾ, ਟਕਸਾਲ ਦਾ ਜ਼ੋਰ ਜ਼ਿਆਦਾ ਸੀ ਉਸ ਟਾਈਮ ਤੇ।
ਉਸ ਟਾਈਮ ਤੇ।
ਤਾਂ ਕਰਕੇ ਇੰਦਰਾ ਗਾਂਧੀ ਨੇ ਬਾਬਾ ਸੰਤਾ ਸਿੰਘ ਦੇ ਪੈਰ ਫੜੇ ਸੀਗੇ ਵੀ ਤੁਸੀਂ ਸਾਰਿਆਂ ਤੋਂ ਵੱਡੇ ਆ, ਟਕਸਾਲ ਵੀ ਤੁਹਾਡਾ ਬਚਨ ਮੰਨਦੀ ਆ, ਸੰਤ ਕਰਤਾਰ ਸਿੰਘ ਬਾਬਿਆਂ ਦਾ ਬਹੁਤ ਬਚਨ ਮੰਨ, ਕਿਉਂਕਿ ਸੰਤ ਕਰਤਾਰ ਸਿੰਘ ਨੂੰ ਬਾਬੇ ਸੰਤਾ ਸਿੰਘ ਹੋਣਾਂ ਨੇ ਬਚਾਇਆ। ਉਹਨਾਂ ਨੂੰ ਮਹਿਤੇ ਟਕਸਾਲ ਬਣਾ ਕੇ ਦਿੱਤੀ, ਸਾਰਾ ਕੁਝ ਬਣਾ ਕੇ ਦਿੱਤਾ। ਤਾਂ ਇੰਦਰਾ ਗਾਂਧੀ ਨੇ ਇਹ ਯਾਨੀ ਕਿ ਆਪਣੇ ਵੱਲੋਂ ਉਹਨੇ ਇੱਕ ਮਤਲਬ ਟ੍ਰਿਕ ਖੇਡੀ ਕਿ ਬਾਬੇ ਸੰਤਾ ਸਿੰਘ ਦੇ ਨਾਲ ਜੋ ਵੀ ਚਾਹੇ ਨਿਭ ਕੇ ਪ੍ਰੇਮ ਪਿਆਰ ਨਾਲ ਪੈਰੀਂ ਪੈ ਕੇ ਬਾਬੇ ਨਾਲ ਕਰ ਲਓ ਗੱਲਬਾਤ, ਬਾਬੇ ਦੇ ਸਾਰਾ ਅੰਡਰ 'ਚ ਆ। ਤਾਂ ਉਸ ਵੇਲੇ ਬਾਬਾ ਸੰਤਾ ਸਿੰਘ ਵੱਲੋਂ ਕੁਝ ਗੱਲਾਂ ਕਹੀਆਂ ਗਈਆਂ ਸੀ ਕਿ ਨਿਹੰਗ ਸਿੰਘਾਂ ਦੇ, ਪਹਿਲੀ ਗੱਲ ਤਾਂ ਨਿਹੰਗ ਸਿੰਘਾਂ ਨੂੰ ਕੋਈ ਪੁੱਛਗਿੱਛ ਨਹੀਂ ਹੋਣੀ ਚਾਹੀਦੀ ਤੇਰੇ ਦੇਸ਼ 'ਚ।
ਤਾਂਹੀਓ ਸਾਰਾ ਕੁਝ ਫਰੀ
ਇੰਡੀਅਨ ਆਰਮੀ ਆ, ਅਸੀਂ ਗੁਰੂ ਦੀ ਫੌਜ ਆ, ਗੁਰੂ ਦੀ ਆਰਮੀ ਆ, ਸਾਨੂੰ ਉਸ ਹਿਸਾਬ ਨਾਲ ਸਾਡੇ ਹੱਕ ਹਕੂਕ ਚਾਹੀਦੇ ਆ। ਫਿਰ ਉਹਨੇ ਇਹ ਗੱਲ ਕਹੀ ਸੀ ਕਿ ਤੁਸੀਂ ਆਪਣੇ ਲਾਇਸੈਂਸ ਬਣਾਉਣ ਲੱਗ ਜਾਓ, ਅਸੀਂ ਧਾਰਾ ਜੜਾ ਦਿੰਦੇ ਆ। ਲਾਅ ਦੇ ਵਿੱਚ ਫਿਰ ਇੱਕ ਧਾਰਾ ਜੋੜੀ ਗਈ ਸੀ, ਸਿਰਫ ਨਿਹੰਗ ਸਿੰਘ ਵੈਪਨ ਕੈਰੀ ਕਰ ਸਕਦਾ, ਭਾਵੇਂ ਜਿਹੜੇ ਸਾਡੇ ਆ ਵੀ ਆ, ਤਲਵਾਰ, ਨੇਜਾ, ਪੰਜ ਸ਼ਸਤਰ ਪ੍ਰਵਾਨ, ਠੀਕ ਆ, ਧਨੁਖ ਬਾਣ, ਜਿਹੜੇ ਚੱਕਰ, ਖੰਡੇ, ਤੋੜੇ, ਦਮਾਲੇ, ਜਿੰਨੇ ਨੇਜੇ, ਬਰਛਾਂ, ਢਾਲਾਂ ਜਿਹੜੀਆਂ ਨੇ, ਜਮਦਾੜ, ਜਿੰਨੇ ਸ਼ਸਤਰ ਅਸੀਂ ਕੈਰੀ ਕਰਦੇ ਆ, ਸਾਡਾ ਇੱਕ ਵੱਖਰਾ ਲਾਇਸੈਂਸ ਬਣਦਾ ਇੰਡੀਅਨ ਲਾਅ ਦੇ ਅਕੋਰਡਿੰਗ। ਉਹ ਹੋ ਗਿਆ। ਉਹਦੇ ਵਿੱਚ ਇਹ ਹੈ, ਇੱਕ ਪਰਮਿਸ਼ਨ ਹੈ ਕਿ ਨਿਹੰਗ ਸਿੰਘ ਇਹ ਸ਼ਸਤਰ ਕੈਰੀ ਕਰ ਸਕਦੇ, ਨਹੀਂ ਹੋਰ ਸਿਵਲਾਈਜੇਸ਼ਨ ਕੈਰੀ ਨਹੀਂ ਕਰ ਸਕਦੀ ਸ਼ਸਤਰ, ਕੋਈ ਬਰਛਾ ਨਹੀਂ ਲਿਜਾ ਸਕਦਾ, ਸ੍ਰੀ ਸਾਹਿਬ ਗਾਤਰੇ ਨਹੀਂ ਪਾ ਸਕਦਾ। ਗੋਰਿਆਂ ਨੇ ਪਹਿਲਾਂ ਵੀ ਬੈਨ ਕਰੀ ਸੀਗੀ, ਫਿਰ ਇਹ ਇੱਕ ਪੱਕੇ ਲਾਇਸੈਂਸ ਬਣ ਗਏ, ਦਲਾਂ ਪੰਥਾਂ ਕੋਲ ਅਥਾਰਟੀ ਆ ਗਈ। ਹੁਣ ਸਾਰਿਆਂ ਨੇ ਆਪੋ ਆਪਣੇ ਲਾਇਸੈਂਸ ਬਣਾਏ ਹੋਏ ਆ। ਫਿਰ ਅਸਲੇ ਦੇ ਲਾਇਸੈਂਸ ਬਣੇ। ਬਾਬਾ ਸੰਤਾ ਸਿੰਘ ਸਾਹਿਬ ਦੇ, ਉਹ ਕਹਿੰਦੇ ਲਾਇਸੈਂਸ ਬਣਾ ਲਓ, ਬਾਬੇ ਕਹਿੰਦੇ ਇੱਥੇ ਕੀ ਲਾਇਸੈਂਸ ਸਾਂਭਣਾ, ਇੱਥੇ ਤਾਂ ਸਿੰਘ ਕਦੇ ਘੋੜਿਆਂ ਨੂੰ ਨਵ੍ਹਾਉਣ ਲੱਗ ਜਾਂਦੇ, ਲੰਗਰਾਂ 'ਚ ਸੇਵਾ ਕਰਦੇ ਆ, ਇੱਥੇ ਇਹਨਾਂ ਕੋਲ ਨਹੀਂ ਲਾਇਸੈਂਸ ਰਹਿਣੇ, ਨਾਲੇ ਇਹਨਾਂ ਦੇ ਕਾਗਜ਼ ਪੱਤਰ ਨਹੀਂ ਸਾਨੂੰ ਪਤਾ, ਕੋਈ ਕਿਹੜੇ ਪਿੰਡ ਦਾ, ਕੋਈ ਕਿਹੜੇ ਸ਼ਹਿਰ ਦਾ, ਕੋਈ ਕਿੱਥੋਂ ਆਇਆ। ਤਾਂ ਇੰਦਰਾ ਗਾਂਧੀ ਦੇ ਹੱਕ ਹਕੂਕ 'ਚ ਅਜੇ ਵੀ ਸਿੰਘ ਜਿਉਂਦੇ ਆ। ਘਰ ਬੁੱਢਾ ਦਲ, ਬਾਪ ਸੰਤਾ ਸਿੰਘ। ਕੋਈ ਕਾਰਡ ਨਹੀਂ, ਕੋਈ ਆਧਾਰ ਕਾਰਡ ਨਹੀਂ, ਕੋਈ ਸ਼ਨਾਖਤੀ ਕਾਰਡ ਨਹੀਂ, ਕੋਈ ਆਇਡੈਂਟੀਟੀ ਨਹੀਂ, ਕੋਈ IC ਨਹੀਂ, ਕੁਛ ਨਹੀਂ।
ਰੈਜ਼ੀਡੈਂਸ 'ਚ ਕੋਈ ਪ੍ਰੂਫ ਨਹੀਂ ਲੱਗਾ, ਅਸਲੇ ਦੇ ਲਾਇਸੈਂਸ ਵੀ ਬਣੇ, ਸਿੱਧੀਆਂ 300-300 15-15 ਬੋਰ ਦੀਆਂ ਰਾਈਫਲਾਂ, 11-11 ਗੋਲੀ ਦੀਆਂ।
ਤੁਸੀਂ ਇੱਕ ਹੋਰ ਦੱਸਿਆ ਕਿ ਜਿਵੇਂ ਨਿਹੰਗ ਸਿੰਘ ਹਰ ਸ਼ਸਤਰ ਕੈਰੀ ਕਰ ਸਕਦੇ ਆ, ਜਿੰਨਾ ਅੰਮ੍ਰਿਤ ਛਕਿਆ ਉਹ ਹਰ ਸ਼ਸਤਰ ਕੈਰੀ ਕਰ ਸਕਦਾ। ਮੈਂ ਦਿੱਲੀ ਜਾਂਦਾ ਰਹਿੰਦਾ, ਮੈਂ ਦਿੱਲੀ ਮੈਂ ਡਾਂਗਾਂ ਲੈ ਕੇ ਆਇਆ ਸੀ, ਉਹ ਮੈਟਰੋ 'ਚ ਨਹੀਂ ਆਉਣ ਦਿੱਤੀਆਂ। ਪਿੱਛੇ ਜਿਹੇ ਇੱਕ ਕੇਸ ਹੋਇਆ ਕਿ ਉਹਦੇ ਵਿੱਚ ਉਹਨਾਂ ਨੇ, ਇੱਕ ਸਿੰਘ ਨੇ ਆਪਣਾ ਸ੍ਰੀ ਸਾਹਿਬ ਪਾਇਆ ਸੀ, ਉਹਨਾਂ ਉਹ ਵੀ ਨਹੀਂ ਉਹਦੇ ਵਿੱਚ ਆਉਣ ਦਿੱਤਾ ਮੈਟਰੋ ਸਟੇਸ਼ਨ ਦੇ ਵਿੱਚ। ਇਹ ਆਪਣੀਆਂ ਚੱਲਦੀਆਂ ਰਹਿਣਗੀਆਂ ਜਿਹੜੀਆਂ
ਅਸੀਂ ਆਪ, ਅਸੀਂ ਏਅਰਪੋਰਟ ਤੇ ਗਏ 2022 ਦੇ ਵਿੱਚ ਦਿੱਲੀ, ਤੇ ਗਏ ਅਸੀਂ ਬੱਸ ਦੇ ਰਾਹੀਂ ਸੀ, ਤੇ ਆਉਣ ਲੱਗਿਆਂ ਏਅਰਪੋਰਟ ਤੋਂ ਨਿਕਲੇ ਤਾਂ ਥੱਲੇ ਜਿਹੜੀ ਟਰਾਂਸ ਆਉਂਦੀ ਆ, ਮੈਟਰੋ ਜਿਹੜੀ ਟ੍ਰੇਨ ਆਉਂਦੀ ਆ, ਅਸੀਂ ਉਹਦੇ 'ਚ ਐਂਟਰ ਕਰਨਾ ਸੀਗਾ ਉਹ ਸਟੇਸ਼ਨ ਦੇ ਅੰਦਰ, ਤਾਂ 13 ਇੰਚ ਦੀ, ਵੱਡੀ ਵੀ ਨਹੀਂ, 13 ਇੰਚ ਦੀ ਇੱਕ ਸ੍ਰੀ ਸਾਹਿਬ ਟਕਸਾਲੀ, ਜਦੋਂ ਹੀ ਅਸੀਂ ਮਤਲਬ ਅੰਮ੍ਰਿਤ ਛਕਿਆ ਸੀ, ਉਹ ਸਾਡੇ ਕੋਲ 13 ਇੰਚ ਦੀ ਟਕਸਾਲੀ ਸ੍ਰੀ ਸਾਹਿਬ ਸੀ।
ਇਹ ਮੈਟਰੋ।
ਤੇ ਉਹ ਅਸੀਂ ਪਾਈ, ਉਹ ਤਾਂ ਉਹ ਸਾਨੂੰ ਕਹਿਣ ਵੀ ਬਾਬਾ ਜਾਂ ਤੂੰ ਇਹਨੂੰ ਲਾਹ ਲਾ ਜਾਂ ਲੁਕੋ ਲਾ। ਅਸੀਂ ਕਿਹਾ ਲੁਕਾਉਣੀ ਕਾਹਤੇ ਆ? ਤੁਸੀਂ ਬੰਦੂਕਾਂ ਲੈ ਕੇ ਖੜ੍ਹੇ ਆ, ਸਾਡੀ ਸ੍ਰੀ ਸਾਹਿਬ ਤੋਂ ਹੀ ਡਰ ਆ ਤੁਹਾਨੂੰ। ਤੇ ਜਿੱਲੇ ਉਹਨਾਂ ਨਾਲ ਏਦਾਂ ਵਾਦ ਵਿਵਾਦ ਜਿਹਾ ਅਸੀਂ ਕਰਨ ਲੱਗੇ, ਉਹ ਫਿਰ ਕਹਿੰਦਾ, ਇੱਕ ਆਇਆ ਮੂਹਰ ਨੂੰ, ਉਹਨੇ ਆਪੇ ਜਿੱਦਾਂ ਸਾਡਾ ਨਾ ਇੱਥੇ ਏਦਾਂ ਲੌਂਗ ਕੋਟ ਜਿਹਾ ਪਾਇਆ ਸੀ, ਉਹਨੇ ਬਟਨ ਲਾਤਾ ਉਹ ਸ੍ਰੀ ਸਾਹਿਬ, ਉਹਨੇ ਆਪੇ ਹੀ ਲਾਇਆ। ਫਿਰ ਅਸੀਂ ਵੀ ਕੋਈ ਆਰਗੂਮੈਂਟ ਨਹੀਂ ਕੀਤਾ। ਉਹ ਕਹਿੰਦਾ ਬਾਬਾ ਜਾ ਤੂੰ, ਸਾਨੂੰ ਕਹਿੰਦਾ ਬਾਬਾ ਜੀ ਆਪ ਜਾਓ। ਫਿਰ ਅਸੀਂ ਮੈਟਰੋ 'ਚ ਚੜ੍ਹ ਗਏ। ਪਰ ਇਹ ਹੋ ਕਿਉਂ ਰਿਹਾ ਆ? ਕਿਉਂਕਿ ਸਿੱਖਾਂ ਦੀ ਪਾਵਰ ਨਹੀਂ ਹੈਗੀ, ਸਿੱਖਾਂ ਦਾ ਧਿਆਨ ਨਹੀਂ ਹੈਗਾ। ਬਿਲਕੁਲ। ਪਰ ਇਹਦਾ ਮਤਲਬ ਇਹੀ ਨਹੀਂ ਹੈਗਾ ਵੀ ਜੇ ਹੁਣ ਸਾਨੂੰ ਅਗਲਿਆਂ ਨੇ ਮੈਟਰੋ 'ਚ ਦੂਜਾ ਕਰ ਦਿੱਤਾ ਆ ਤੇ ਇਹਦੇ 'ਚ ਤਾਂ ਸਾਡਾ ਪੋਲੀਟੀਕਲ ਸਟੈਂਡ ਡਾਊਨ ਆ। ਸਾਡੀ ਮੈਂਬਰ ਪਾਰਲੀਮੈਂਟ ਅਸੀਂ ਭੇਜੇ ਹੋਏ ਆ, ਸਾਡੀ ਗੱਲ ਕਰਨ ਉਹ। ਇੱਕ ਐਦਾਂ ਦਾ ਕਾਨੂੰਨ ਬਣਾਇਆ ਜਾਵੇ ਕਿ ਅਸੀਂ ਚਾਹੀਏ ਅਸੀਂ ਪਲੇਨ 'ਚ ਲੈ ਕੇ ਜਾਈਏ, ਜੇ ਕੋਈ ਗਲਤੀ ਕਰਦਾ ਉਹਨੂੰ ਗਲਤੀ ਦੀ ਸਜ਼ਾ ਦਿਓ। ਇਹ ਕੀ ਮਤਲਬ ਹੈ ਕਿਸੇ ਇੱਕ ਨੇ ਗਲਤੀ ਕੀਤੀ ਹੈ, ਸਾਰਿਆਂ ਦੇ ਸ਼ਸਤਰ ਕਿੱਦਾਂ ਬੈਨ ਕਰ ਦਿੱਤੇ ਜਾਣਗੇ?
ਬਿਲਕੁਲ, ਬਿਲਕੁਲ।
ਕੋਈ ਇੱਕ ਬੰਦਾ ਕਿਸੇ ਦੇ ਬੰਦੂਕ ਲੈ ਕੇ ਗੋਲੀ ਮਾਰ ਦਿੰਦਾ, ਤੁਸੀਂ ਸਾਰੇ ਮੁਲਕ ਤੋਂ ਸ਼ਸਤਰ ਤਾਂ ਨਹੀਂ ਖੋਹ ਲੈਂਦੇ?
ਨਹੀਂ, ਨਹੀਂ, ਬਿਲਕੁਲ।
ਬਾਰਡਰ ਦੇ ਉੱਤੇ ਜੇ ਕੋਈ ਲੜਾਈ ਹੋ ਜਾਂਦੀ, ਬਾਰਡਰੋਂ ਤੋਂ ਤਾਂ ਨਹੀਂ ਖੋਹ ਲੈਂਦੇ ਆਪਾਂ?
ਬਿਲਕੁਲ, ਬਿਲਕੁਲ।
ਅਸਲਾ। ਇਹ ਕਰਕੇ ਸਿੱਖਾਂ ਦਾ ਇੱਕ ਸਾਡੀ ਯੂਨਿਟੀ ਹੈ ਨਹੀਂ, ਨਾ ਨੌਜਵਾਨਾਂ ਦੀ ਯੂਨਿਟੀ ਆ, ਜਥੇਦਾਰਾਂ ਦੀ ਆਪਸ 'ਚ ਨਹੀਂ ਬਣਦੀ, ਜਥੇਦਾਰ ਤਾਂ ਹੈਗੇ ਮਾਇਆਧਾਰੀ ਆ। ਜਿਹੜੀ ਥੱਲੇ ਤਬਕੇ ਦੀ ਪਰਜਾ, ਰਾਜੇ ਕਰਪਟ ਆ, ਜਿਹੜੇ ਦੁਨਿਆਵੀ ਰਾਜੇ ਆ ਉਹ ਕਰਪਟ ਆ, ਜਿਹੜੀ ਮੂਹਰੇ ਪਰਜਾ ਆ ਉਹ ਬੇਵਕੂਫ ਆ।
ਬੇਵਕੂਫ ਆ।
ਬੇਵਕੂਫਾਂ ਨੂੰ 2 ਰੁਪਏ ਕਿਲੋ ਵਾਲੀ ਕਣਕ ਦੇ ਕੇ ਮਨਾਉਣਾ ਸੌਖਾ ਹੀ ਆ। ਸਹੀ। ਇਹਨਾਂ ਨਾਲ ਡੀਲ, ਬੇਵਕੂਫਾਂ ਨਾਲ ਡੀਲ, ਸੌਰੀ ਟੂ ਸੇ, ਬਹੁਤ ਕੌੜੀ ਗੱਲ ਆ, ਸਾਡੇ ਭੈਣ ਭਰਾ ਆ, ਉਹਨਾਂ ਨੂੰ ਅਸੀਂ ਬੇਵਕੂਫ ਨਹੀਂ ਕਹਿ ਰਹੇ, ਆਪਣੇ ਆਪ ਨੂੰ ਕਹਿ ਰਹੇ ਆ। ਕਿਉਂਕਿ ਮੂਹਰੇ ਵੀ ਜੋਤ ਆ ਨਾ, ਝੂਠਾ ਕਿਸ ਨੂੰ ਆਖੀਐ ਸਾਹਾ ਜਾਂ ਤਿਸ ਬਿਨ ਅਵਰ ਨਾ ਕੋਇ। ਆ ਤੁਹਾਡਾ ਫੇਰ ਘੰਟੇ ਦਾ ਹੋ ਜਾਣਾ, ਤੁਸੀਂ ਕਹਿਣਾ ਇਹ ਹਟਦੇ ਹੀ ਨਹੀਂ ਹੈਗੇ। ਤੇ ਚੜ੍ਹਦੀ ਕਲਾ।
ਮਾਈਕ ਬੋਲਦਾ
ਹੈ। ਤੁਹਾਡੇ ਲਈ ਆਸਣ ਵਗੈਰਾ ਸਾਰਾ ਕੁਝ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੁਹਾਡੇ ਲਈ ਮੈਂ ਕਿਹਾ ਤੁਸੀਂ ਇੱਥੇ ਪਾਓ ਜਿੱਦਾਂ ਮਰਜ਼ੀ, ਮਹਾਰਾਜ ਕਿਰਪਾ ਕਰੇ।
ਚੜ੍ਹਦੀ ਕਲਾ ਮਹਾਰਾਜ।
ਇਹ ਭਾਈ ਹੁਣਾਂ ਦੇ ਦੀਦੀ ਆ, ਉਹਨਾਂ ਦਾ ਘਰ ਆ।
ਵਾਹਿਗੁਰੂ।
ਤੇ ਹਾਂਜੀ।
ਕੋਈ ਨਹੀਂ, ਸਾਰਾ ਖਾਲਸੇ ਦਾ ਹੀ ਆ ਸਾਰਾ ਕੁਝ।
ਬਿਲਕੁਲ ਜੀ, ਬਿਲਕੁਲ।
ਚੰਦ, ਸੂਰਜ, ਪਤਾਲ, ਆਕਾਸ਼, ਜਿੱਥੇ ਜਿੱਥੇ ਤੇ ਪਰਮੇਸ਼ਰ ਦਾ ਹੁਕਮ ਚੱਲਦਾ, ਸਾਡਾ ਹੀ ਆ ਸਾਰਾ।
ਬਿਲਕੁਲ ਜੀ, ਬਿਲਕੁਲ।
ਹੈਨਾ? ਆਪਾਂ ਇਹ ਪਲੈਨਟ ਨੂੰ ਇੱਕ ਚੰਗੇ ਨਾਗਰਿਕ ਹੋ ਕੇ ਆਪਾਂ ਵਰਤੀਏ ਸਾਰਾ ਕੁਝ।
ਪਲੈਨਟ ਨੂੰ?
ਪਲੈਨਟ ਹੀ ਸਾਰਾ ਸਾਡਾ।
ਹਾਂ, ਨਹੀਂ, ਠੀਕ ਹੈ।
ਓਨਰ ਨਾਲ ਜਦੋਂ ਸਾਂਠ ਗਾਂਠ ਕਰ ਲਈ ਤਾਂ ਫੇਰ ਜਿਹੜਾ ਇਹੀ ਫਾਇਦਾ ਆ। ਵੱਡੇ ਰਾਜੇ ਦੀ ਸ਼ਰਨ 'ਚ ਜਾਣ ਦਾ ਕੀ ਫਾਇਦਾ ਆ? ਜਿੰਨਾ ਉਹਦਾ ਤਾਮਾ ਜਾਮਾ ਆ, ਸਾਰਾ ਆਪਣਾ ਹੀ ਆ ਫੇਰ। ਰਾਜਾ ਖੁਸ਼ ਹੋ ਗਿਆ, ਰਾਜੇ ਨੇ ਕਹਿ ਤਾ ਆਪਣੇ ਅਹਿਲਕਾਰਾਂ ਨੂੰ, ਉਹ ਬਈ ਆਹ ਭੁਝੰਗੀ ਨੂੰ ਭਾਈ ਰੋਕਣਾ ਟੋਕਣਾ ਨਹੀਂ ਹੈ।
ਜਿਵੇਂ ਰਣਜੀਤ ਸਿੰਘ ਜੀ ਕਹਿੰਦੇ ਹੁੰਦੇ ਸੀ।
ਨਜ਼ਾਰੇ ਲਵਾਂਗੇ ਫੇਰ ਆਪਾਂ।
ਉਹਨਾਂ ਦੇ
ਜੇ ਮਹਾਂਕਾਲ ਕਹਿ ਦੇਵੇ ਵੀ ਆਹ ਭੁਝੰਗੀ ਨੂੰ ਭਾਈ ਰੋਕਣਾ ਟੋਕਣਾ ਨਹੀਂ ਕਿਸੇ ਨੇ ਵੀ।
ਜਿਵੇਂ
ਉਹ ਜਿਹੜਾ ਮਹਾਂਕਾਲ ਆ, ਜਿਹਦਾ ਹੁਕਮ ਚੱਲਦਾ। ਆਦਿ ਅੰਤ ਏਕੋ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ, ਮਹਾਕਾਲ ਰਖਵਾਰ ਹਮਾਰੋ, ਮਹਾਲੋਹ ਮੈਂ ਕਿੰਕਰ ਥਾਰੋ।
ਬਿਲਕੁਲ, ਬਿਲਕੁਲ।
ਹੈਨਾ? ਜੇ ਉਹ ਮਤਲਬ ਵਾਹਿਗੁਰੂ।
ਕਾਲ। ਨਹੀਂ ਬਾਬਾ ਜੀ, ਵੈਸੇ ਰੁਕਦਾ ਨਹੀਂ ਕੰਮ ਕਿ ਨਹੀਂ, ਰੁਕਦਾ ਨਹੀਂ ਕੰਮ ਵੈਸੇ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਆ ਸ਼ਕਤੀ ਮਾਤਾ ਸਹਿਦੇਵਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਮੈਂ ਕਿਹਾ ਸ਼ਾਇਦ ਉਹ ਵਾਲੇ ਮਾਤਾ ਜੀ ਦੀ ਕਹਿ ਰਹੇ ਆ।
ਆਜੋ ਫੌਜੋ।
ਵਾਹਿਗੁਰੂ, ਵਾਹਿਗੁਰੂ।
ਚੰਗਾ ਮਾਸੀ ਜੀ।
ਲਓ ਜੀ ਬਾਬਾ ਜੀ, ਫੌਜਾਂ ਇੱਧਰ ਵੀ ਬੈਠੀਆਂ ਵਾ।
ਉਹ ਯਾਰ, ਸ਼ਾਸਤਰ ਚੱਕੋ, ਸ਼ਾਸਤਰ ਚੱਕੋ।
ਫੌਜਾਂ ਪਹੁੰਚ ਗਈਆਂ ਸੀ ਠੀਕ ਠਾਕ ਹੈ? ਓਕੇ ਹੈ ਜੀ। ਲਓ ਜੀ।
ਜਾਵੇ, ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਮਾਤਾ ਜੀ ਬਹੁਤ ਸ਼ਹੀਦਾਂ ਸਾਹਿਬ ਦੇ ਬਹੁਤ ਜਾਂਦੇ ਆ।
ਵਾਹਿਗੁਰੂ ਨੇ ਚੜ੍ਹਦੀ ਕਲਾ, ਸੇਵਾ ਕਰਨੀ ਚਾਹੀਦੀ ਹੈ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਜੇ ਦੁਨੀਆ ਦੇ ਵਿੱਚ ਆਪਾਂ ਨਿਸ਼ਕਾਮੀ ਸੇਵਾ ਕਮਾਵਾਂਗੇ ਤਾਂ ਆਇਆ ਗਿਆ ਸਫਲ ਹੈ ਦਰਗਾਹ 'ਚ ਵੀ। ਵਾਹਿਗੁਰੂ ਚੜ੍ਹਦੀ ਕਲਾ। ਸੇਵਾ ਵੀ ਜੀ ਆਪਾ ਭਾਵ ਮਾਰ ਕੇ ਹੀ ਹੁੰਦੀ ਆ।
ਹਾਂਜੀ।
ਹੈਨਾ? ਨਹੀਂ ਤਾਂ ਅਸੀਂ ਕਿਸੇ ਦਾ ਗਲਾਸ ਨਹੀਂ ਚੱਕਦੇ ਪਾਣੀ ਦਾ।
ਬਿਲਕੁਲ, ਬਿਲਕੁਲ।
ਜਿੱਲੇ ਕਿਸੇ ਦੀ ਸੇਵਾ ਕਰਨ ਨੂੰ ਆਉਂਦੀ ਆ, ਫਿਰ ਆਪਣਾ ਭਾਵ ਖਤਮ ਕਰਕੇ ਸਰੀਰ ਨੂੰ ਕਸ਼ਟ ਦੇਣਾ। ਚਲੋ ਮਹਾਰਾਜ ਕਿਰਪਾ ਹੀ ਕਰਨ, ਚੜ੍ਹਦੀ ਕਲਾ। ਹਾਂਜੀ। ਹੋਰ ਸਭ ਠੀਕ ਹੈ ਜੀ? ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਿਆਲ ਰੱਖਿਓ ਤੁਸੀਂ ਆਪਣਾ।
ਬੈਠੋ, ਬੈਠੋ, ਪਾਣੀ ਨਹੀਂ ਖਾਣਾ?
ਨਹੀਂ, ਜ਼ਿਆਦਾ ਨੋਟੀ ਆ।
ਮੈਂ ਕਿਹਾ ਬਾਬਾ ਜੀ, ਮੌਕਾ ਛੱਡੀ ਦਾ ਕਿ ਨਹੀਂ?
ਨਹੀਂ, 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 ਛੱਡਣਾ ਵੀ ਨਹੀਂ ਹੈਗਾ।
ਇਹ ਤੋਂ ਹੀ ਤਾਂ ਰੋਟੀ ਖਾਣੀ ਆ। ਲੈ ਹੋ ਖਾਲਸਾ। ਬਾਬਾ ਜੀ ਚੱਲੇ ਨੇ। ਬਾਬਾ ਜੀ, ਇਹਨਾਂ ਨੂੰ ਵੀ ਤੁਸੀਂ ਔਰਬਿਟ ਬੱਸ ਹੀ ਬਣਾਤੀ, ਡਰਾਈਵਰ ਵੀ।
ਹੈਂ?
ਅਜੇ ਤਾਂ ਇਹਦੇ ਮਗਰ ਜਿੱਦਾਂ ਫੌਜ ਵੱਧਦੀ ਆ ਨਾ, ਮਗਰ ਟਰਾਲੀ ਪਾਉਣੀ ਪਿਆ ਕਰਨੀ ਆ।
ਓਹੋ। ਲਓ ਜੀ, ਗਾਜਰਾਂ ਆਲੂ ਦਾ ਨਵਾਂ ਕਰਨ ਲੱਗਾ ਭਾਜੀ ਦੇ ਨਾਲ ਮੱਖਣੀ ਪਾ ਕੇ। ਤੇ ਹੁਣ ਜਾ ਕੇ ਮੈਂ ਵਲੌਗ ਦੀ ਐਂਡਿੰਗ ਕਰਦਾ, ਐਡਿਟ ਵੀ ਕਰਨੇ ਆ, ਦੋ ਚਾਰ ਵਲੌਗ ਪਹਿਲੇ ਵੀ ਪਏ ਆ। ਠੀਕ ਹੈ, ਮੈਨੂੰ ਪ੍ਰਸ਼ਾਦਾ ਛਕ ਲੈਣ ਦਿਓ ਜੀ। ਓਕੇ ਜੀ। ਮੈਂ ਲੱਗਾ ਜੇ ਗਾਂਧੀ 3 ਵੇਖਣ, ਠੀਕ ਆ। ਤੇ ਮੇਰੀ ਗੱਲ ਸੁਣ ਲਓ, ਹੁਣ ਸੌਂ ਜਾਓ ਤੁਸੀਂ ਵੀ ਤੇ ਮੈਂ ਵੀ ਸੌਣ ਲੱਗਾ। ਅੱਜ ਦੇ ਵਲੌਗ ਦੀ ਐਂਡਿੰਗ ਆ ਜੀ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਹੀਟਰ ਚੱਲ ਰਿਹਾ, ਓਕੇ ਰਿਪੋਰਟ ਆ। ਤੇ ਸੌਂ ਜਾਓ ਹੁਣ, ਓਕੇ। ਸੋ ਚਲੋ।